ਜਿੱਥੇ ਬੇਔਲਾਦ ਲੋਕ ਔਲਾਦ ਦੇ ਲਈ ਤਰਸਦੇ ਨੇ, ਉੱਥੇ ਹੀ ਅੱਜ ਇੱਕ ਅਭਾਗਾ ਜੋੜਾ ਆਪਣੇ ਬੱਚੇ ਨੂੰ ਸ਼੍ਰੀ ਹਰਮੰਦਰ ਸਾਹਿਬ ਵਿਖੇ ਖੁਦ ਲਾ.ਵਾ.ਰ.ਸ ਹਾਲਤ ਦੇ ਵਿੱਚ ਛੱਡ ਕੇ ਚਲਿਆ ਗਿਆ ਹੈ। ਦੱਸਦੇ ਕਿ ਇਸ ਮਾਸੂਮ ਬੱਚੇ ਦੀ ਉਮਰ ਤੁਸੀਂ ਦੇਖ ਸਕਦੇ ਹੋ ਕਿ ਚਾਰ ਤੋਂ ਪੰਜ ਸਾਲ ਦੀ ਲੱਗਦੀ ਹੈ। ਬੱਚੇ ਦੇ ਮਾਪਿਆਂ ਦੀ ਛੱਡ ਕੇ ਜਾਣ ਦੀ ਤਸਵੀਰ ਵੀ CCTV ਕੈਮਰੇ 'ਚ ਕੈਦ ਹੋ ਜਾਂਦੀ ਹੈ। ਤਸਵੀਰਾਂ ਅੰਮ੍ਰਿਤਸਰ ਦੇ ਸ਼੍ਰੀ ਦਰਬਾਰ ਸਾਹਿਬ ਤੋਂ ਸਾਹਮਣੇ ਆਉਂਦੀਆਂ ਨੇ। ਦੱਸਦੇ ਕਿ ਹਰਮੰਦਰ ਸਾਹਿਬ ਦੇ ਵਿੱਚ ਇਹ ਜੋੜਾ ਆਉਂਦਾ ਹੈ ਤੇ ਉੱਥੇ ਆਪਣੇ ਬੱਚੇ ਨੂੰ ਛੱਡ ਕੇ ਚਲਾ ਜਾਂਦਾ ਹੈ। ਦੱਸਦੇ ਕਿ ਜਿਸ ਉਪਰੰਤ ਬਾਲ ਵੈਲਫੇਅਰ ਕਮੇਟੀ ਨੇ ਇਸ ਬੱਚੇ ਨੂੰ ਸਾਂਭ ਸੰਭਾਲ ਦੇ ਲਈ ਪਿੰਗਲਵਾੜਾ ਵਿਖੇ ਭਰਤੀ ਕਰਵਾਇਆ, ਜਦੋਂ ਕਿ ਬੱਚੇ ਦੇ ਮਾਪਿਆਂ ਦੀ ਭਾਲ ਦੇ ਲਈ ਪੁਲਿਸ ਵੱਲੋਂ ਕਾਰਵਾਈ ਫਿਲਹਾਲ ਕੀਤੀ ਜਾ ਰਹੀ ਹੈ। ਤਸਵੀਰਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਇਸ ਬੱਚੇ ਨੂੰ ਛੱਡਣ ਵਾਲੇ ਇਸ ਦੇ ਮਾਪੇ ਮਿਲ ਸਕਣ, ਇਸ ਦੇ ਮਾਪਿਆਂ ਤੇ ਕਾਰਵਾਈ ਹੋ ਸਕੇ ਜਿਹੜੇ ਬੱਚੇ ਨੂੰ ਉਹ ਸ਼੍ਰੀ ਹਰਮੰਦਰ ਸਾਹਿਬ ਛੱਡ ਕੇ ਚਲੇ ਗਏ ਨੇ। ਪੁਲਿਸ ਚੌਂਕੀ ਗਲਿਆਰਾ ਮੁਤਾਬਕ ਬੱਚਿਆਂ ਦੀ ਮਾਪਿਆਂ ਦੀ ਭਾਲ ਕੀਤੀ ਜਾ ਰਹੀ ਹੈ, ਇਸ ਬੱਚੇ ਦੇ ਮਾਪਿਆਂ ਨੂੰ ਲੱਭਿਆ ਜਾ ਰਿਹਾ ਹੈ। ਤਸਵੀਰਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸਾਂਝੀਆਂ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਇਸ ਦੇ ਮਾਪੇ ਮਿਲ ਸਕਣ। ਆਖਿਰਕਾਰ ਬੱਚੇ ਨੂੰ ਇਹ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਕਿਉਂ ਛੱਡ ਕੇ ਗਏ ਨੇ, ਇਸ ਦਾ ਕਾਰਨ ਸਾਹਮਣੇ ਆ ਸਕੇ। ਤਸਵੀਰਾਂ ਸਾਹਮਣੇ ਆਉਂਦੀਆਂ ਨੇ ਅੰਮ੍ਰਿਤਸਰ ਤੋਂ। ਇੱਕ ਵਾਰ ਕਹਿ ਸਕਦੇ ਆ ਕਿ ਰੌਂਗਟੇ ਹੀ ਖੜੇ ਹੁੰਦੇ ਨੇ ਕਿ ਕਿਸ ਤਰ੍ਹਾਂ ਮਾਤਾ ਪਿਤਾ ਆਪਣੇ ਬੱਚੇ ਨੂੰ ਦਰਬਾਰ ਸਾਹਿਬ ਦੇ ਵਿੱਚ ਛੱਡ ਕੇ ਚਲੇ ਜਾਂਦੇ ਨੇ।